Welcome to Goyala Classes. ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਤੁਹਾਡਾ ਜਿਹੜਾ C D P O ਦਾ ਪੇਪਰ ਚਾਰ ਜਨਵਰੀ ਦੋ ਹਜ਼ਾਰ ਛੱਬੀ ਨੂੰ ਹੋਣ ਜਾ ਰਿਹਾ ਹੈ। ਉਸ ਦੇ ਸੰਬੰਧ ਵਿੱਚ Goyala Classes ਵੱਲੋਂ ਸਾਰੇ ਹੀ ਵਿਸ਼ਿਆਂ ਤੇ ਬੜੇ ਹੀ ਮਾਹਿਰ ਅਧਿਆਪਕਾਂ ਵੱਲੋਂ ਬੜੇ ਵਧੀਆ ਤਰੀਕੇ ਨਾਲ ਤਿਆਰੀ ਜਿਹੜੀ ਕਰਵਾਈ ਜਾ ਰਹੀ ਹੈ। ਤੁਸੀਂ ਸਾਡੀਆਂ Goyala Classes apps ਨੂੰ ਜ਼ਰੂਰ ਡਾਊਨਲੋਡ ਡਾਊਨਲੋਡ ਕਰੋ ਅਤੇ ਆਪਣੀ ਤਿਆਰੀ ਸ਼ੁਰੂ ਕਰੋ। ਉਸੇ ਪੇਪਰ ਨਾਲ ਦੇ ਸੰਬੰਧ ਵਿੱਚ ਅੱਜ ਅਸੀਂ ਪੰਜਾਬੀ ਦੇ ਜਿਹੜੇ ਤੁਹਾਡੇ ਟੌਪਿਕ ਮੁਹਾਵਰੇ ਦੇ ਲੈਕਚਰ ਤਿੰਨ ਉਸ ਬਾਰੇ ਕਰਾਂਗੇ। ਮੁਹਾਵਰੇ ਕੀ ਹੁੰਦੇ ਹਨ, ਇਹ ਤੁਹਾਨੂੰ ਅਸੀਂ ਪਹਿਲੇ ਲੈਕਚਰ ਵਿੱਚ ਦੱਸ ਚੁੱਕੇ ਹਾਂ ਤੇ ਹੁਣ ਆਪਾਂ ਅੱਗੇ ਲੈਕਚਰ ਤਿੰਨ ਤੋਂ ਸ਼ੁਰੂ ਕਰਦੇ ਹਾਂ, ਈੜੀ ਅੱਖਰ ਤੋਂ ਸ਼ੁਰੂ ਹੋਣ ਵਾਲੇ ਮੁਹਾਵਰੇ। ਜਿਵੇਂ ਪਹਿਲਾ ਹੈ, ਇੱਕ ਅੱਖ ਨਾਲ ਵੇਖਣ ਦਾ ਸਹੀ ਅਰਥ ਕੀ ਹੈ? ਠੀਕ ਹੈ, ਇੱਕ ਅੱਖ ਨਾਲ ਦੇਖਣ ਦਾ ਸਹੀ ਅਰਥ ਕੀ ਹੈ? ਆਪਸ਼ਨ ਦੇਖ ਲੈਂਦੇ ਹਾਂ ਅਸੀਂ ਇਸ ਦੇ ਵਿੱਚ। ਸਿਰਫ ਇੱਕ ਪਾਸਾ ਦੇਖਣਾ, ਦੂਸਰਾ ਹੈ ਸਾਰਿਆਂ ਨੂੰ ਬਰਾਬਰ ਸਮਝਣਾ, ਤੀਸਰਾ ਹੈ ਬਿਨਾਂ ਸੋਚੇ ਸਮਝੇ ਕੰਮ ਕੰਮ ਕਰਨਾ ਤੇ ਚੌਥਾ ਹੈ ਨਜ਼ਰਅੰਦਾਜ਼ ਕਰਨਾ। ਠੀਕ ਹੈ, ਇੱਕ ਅੱਖ ਨਾਲ ਵੇਖਣ ਦਾ ਸਹੀ ਅਰਥ ਕੀ ਹੈ? ਸਿਰਫ ਇੱਕ ਪਾਸਾ ਦੇਖਣਾ। ਕੀ ਹੈ ਇਸ ਦਾ ਸਹੀ ਅਰਥ? ਸਿਰਫ ਇੱਕ ਪਾਸਾ ਹੀ ਦੇਖਣਾ। ਅੱਗੇ ਚੱਲਦੇ ਹਾਂ ਸੈਕਿੰਡ ਕੁਐਸਚਨ ਤੇ। ਈਦ ਦਾ ਚੰਨ ਹੋਣਾ ਮਤਲਬ, ਈਦ ਦਾ ਚੰਨ ਹੋਣ ਦਾ ਕੀ ਮਤਲਬ ਹੈ? ਆਪਸ਼ਨਸ ਦੇਖ ਲੈਂਦੇ ਹਾਂ। ਬਹੁਤ ਵਾਰੀ ਮਿਲਣਾ, ਦੂਸਰੀ ਹੈ ਬਹੁਤ ਦੇਰ ਬਾਅਦ ਮਿਲਣਾ, ਤੀਸਰੀ ਹੈ ਬਿਨਾਂ ਬੁਲਾਏ ਆ ਜਾਣਾ ਤੇ ਚੌਥਾ ਹੈ ਖੁਸ਼ੀ ਮਨਾਉਣਾ। ਠੀਕ ਹੈ, ਜਿਵੇਂ ਈਦ ਦਾ ਚੰਦ ਹੋ ਜਾਣਾ, ਅਸੀਂ ਇਸ ਦਾ ਪਹਿਲੇ ਦੇਖ ਲੈਂਦੇ ਹਾਂ ਸਹੀ ਆਨਸਰ ਕੀ ਹੈ? ਬਹੁਤ ਦੇਰ ਬਾਅਦ ਮਿਲਣਾ। ਜਿਵੇਂ ਅਸੀਂ ਕਿਸੇ ਨੂੰ ਵੀ ਕਹਿ ਦਿੰਦੇ ਹਾਂ ਕਿ ਮਹਿੰਦਰ ਸਿੰਘ, ਤੂੰ ਤਾਂ ਵਿਆਹ ਤੋਂ ਬਾਅਦ ਈਦ ਦਾ ਚੰਦ ਹੀ ਹੋ ਗਿਆ। ਠੀਕ ਹੈ, ਮਤਲਬ ਕੀ ਹੈ ਕਿ ਵਿਆਹ ਹੋਣ ਤੋਂ ਬਾਅਦ ਤੂੰ ਬਹੁਤ ਦੇਰ ਬਾਅਦ ਮਿਲਿਆ ਹੈ। ਠੀਕ ਹੈ, ਤੋ ਅੱਗੇ ਦੇਖ ਲੈਂਦੇ ਅਗਲਾ ਕੁਐਸਚਨ। ਇਲ ਦਾ ਇਲ ਦਾ ਨਾਂ ਕੇਕੇ ਵੀ ਨਾ ਜਾਣਨਾ। ਠੀਕ ਹੈ, ਇਲ ਦਾ ਨਾਂ ਕੇਕੇ ਵੀ ਨਾ ਜਾਣਨਾ ਦਾ ਕੀ ਅਰਥ ਹੈ? ਇਸ ਦੀਆਂ ਆਪਸ਼ਨਸ ਦੇਖ ਲੈਂਦੇ ਹਾਂ। ਪਹਿਲੀ ਹੈ ਬਹੁਤ ਚਲਾਕ ਹੋਣਾ, ਦੂਸਰੀ ਹੈ ਪੂਰੀ ਤਰ੍ਹਾਂ ਅਨਪੜ੍ਹ ਹੋਣਾ ਤੇ ਤੀਸਰੀ ਹੈ ਬਹੁਤ ਯਾਦ ਰੱਖਣਾ ਤੇ ਚੌਥੀ ਹੈ ਬਹੁਤ ਬੋਲਣਾ। ਠੀਕ ਹੈ, ਇਸ ਦਾ ਕੀ ਅਰਥ ਹੈ? ਇਸ ਦਾ ਸਹੀ ਆਨਸਰ ਕੀ ਹੋਵੇਗਾ? ਪੂਰੀ ਤਰ੍ਹਾਂ ਅਨਪੜ੍ਹ ਹੋਣਾ। ਠੀਕ ਹੈ, ਇਸ ਦਾ ਸਹੀ ਆਨਸਰ ਕੀ ਹੈ? ਇਲ ਦਾ ਨਾਂ ਕੇਕੇ ਵੀ ਨਾ ਜਾਣਨਾ ਦਾ ਸਹੀ ਉੱਤਰ ਹੈ ਪੂਰੀ ਤਰ੍ਹਾਂ ਅਨਪੜ੍ਹ ਹੋਣਾ।
ਅਗਲੇ ਕੁਐਸਚਨ ਤੇ ਚੱਲਦੇ ਹਾਂ। ਇੱਟ ਨਾਲ ਇੱਟ ਖੜਕਾਣਾ ਦਾ ਕੀ ਮਤਲਬ ਹੈ? ਇੱਟ ਨਾਲ ਇੱਟ ਖੜਕਾਣਾ ਦਾ ਕੀ ਮਤਲਬ ਹੈ? ਮੁਹਾਵਰੇ ਦਾ ਕੀ ਅਰਥ ਹੈ? ਇਸ ਦੀਆਂ ਆਪਸ਼ਨਸ ਦੇਖ ਲੈਂਦੇ ਹਾਂ। ਸ਼ਾਂਤੀ ਨਾਲ ਕੰਮ ਕਰਨਾ, ਦੂਸਰੀ ਹੈ ਤਹਿਸ ਨਹਿਸ ਕਰ ਦੇਣਾ, ਤੀਸਰੀ ਹੈ ਨਵਾਂ ਘਰ ਬਣਾਉਣਾ ਔਰ ਚੌਥੀ ਹੈ ਬਦਲਾ ਛੱਡ ਦੇਣਾ। ਠੀਕ ਹੈ, ਤੇ ਇਸ ਦਾ ਸਹੀ ਉੱਤਰ ਕੀ ਹੋਵੇਗਾ? ਇੱਟ ਨਾਲ ਇੱਟ ਖੜਕਾਉਣ ਦਾ ਇਸ ਦਾ ਸਹੀ ਉੱਤਰ ਹੈ ਤਹਿਸ ਨਹਿਸ ਕਰ ਦੇਣਾ। ਕੀ ਹੈ? ਤਹਿਸ ਨਹਿਸ ਕਰ ਦੇਣਾ। ਅੱਗੇ ਚੱਲਦੇ ਹਾਂ ਅਗਲੇ ਕੁਐਸਚਨ ਤੇ। ਇੱਟ ਕੁੱਤੇ ਦਾ ਵੈਰ ਹੋਣਾ ਦਾ ਕੀ ਅਰਥ ਹੈ? ਠੀਕ ਹੈ, ਇੱਟ ਕੁੱਤੇ ਦਾ ਵੈਰ ਹੋਣਾ ਮੁਹਾਵਰੇ ਦਾ ਕੀ ਅਰਥ ਹੈ? ਜਿਵੇਂ ਪਹਿਲੀ ਆਪਸ਼ਨ ਦੇਖ ਲੈਂਦੇ ਹਾਂ, ਛੋਟੀ ਜਿਹੀ ਰੰਜਿਸ਼, ਤੇ ਦੂਸਰੀ ਹੈ ਪੁਰਾਣੀ ਮਿੱਤਰਤਾ, ਤੀਸਰੀ ਹੈ ਡੂੰਘੀ ਦੁਸ਼ਮਣੀ ਅਤੇ ਚੌਥਾ ਹੈ ਦਿਲੀ ਪਿਆਰ। ਠੀਕ ਹੈ, ਤੇ ਇਸ ਦਾ ਕੀ ਅਰਥ ਹੈ? ਸਹੀ ਉੱਤਰ ਕੀ ਹੋਵੇਗਾ? ਡੂੰਘੀ ਦੁਸ਼ਮਣੀ। ਜਿਵੇਂ ਅਸੀਂ ਆਮ ਕਹਿ ਦਿੰਦੇ ਹਾਂ ਕਿ ਰਮਨ ਤੇ ਸ਼ਾਮ ਦਾ ਆਪਸ ਵਿੱਚ ਇੱਟ ਕੁੱਤੇ ਦਾ ਵੈਰ ਹੈ, ਮਤਲਬ ਕਿ ਉਹਨਾਂ ਦੀ ਜਿਹੜੀ ਦੁਸ਼ਮਣੀ ਬਹੁਤ ਡੂੰਘੀ ਦੁਸ਼ਮਣੀ ਹੈ। ਅੱਗੇ ਕੁਐਸਚਨ ਤੇ ਚੱਲਦੇ ਹਾਂ। ਇੱਟ ਦਾ ਪੱਥਰ ਜਵਾਬ ਦੇਣਾ ਸੂਚਕ ਹੈ। ਕੀ ਹੈ? ਇੱਟ ਦਾ ਪੱਥਰ ਜਵਾਬ, ਇੱਟ ਦਾ ਜਵਾਬ ਪੱਥਰ ਨਾਲ ਦੇਣਾ ਸੂਚਕ ਹੈ। ਫਸਟ ਆਪਸ਼ਨ ਹੈ ਮਾਫ ਕਰ ਦੇਣਾ, ਸੈਕਿੰਡ ਹੈ ਵੱਧ ਚੜ੍ਹ ਕੇ ਬਦਲਾ ਲੈਣਾ, ਤੇ ਤੀਜੀ ਹੈ ਕਿਸੇ ਦੀ ਮਦਦ ਕਰਨਾ, ਤੇ ਚੌਥੀ ਹੈ ਸ਼ਰਮ ਨਾਲ ਚੁੱਪ ਰਹਿਣਾ। ਠੀਕ ਹੈ, ਇਸ ਦਾ ਸਹੀ ਉੱਤਰ ਕੀ ਹੋ ਸਕਦਾ ਹੈ? ਇਸ ਦਾ ਸਹੀ ਉੱਤਰ ਹੈ ਵੱਧ ਚੜ੍ਹ ਕੇ ਬਦਲਾ ਲੈਣਾ। ਠੀਕ ਹੈ, ਕਿਸੇ ਤੋਂ ਵੱਧ ਚੜ੍ਹ ਕੇ ਬਦਲਾ ਲੈਣਾ, ਇੱਟ ਇੱਟ ਦਾ ਜਵਾਬ ਪੱਥਰ ਨਾਲ ਦੇਣਾ, ਇਸ ਦਾ ਮਤਲਬ ਹੈ ਕਿਸੇ ਤੋਂ ਵੱਧ ਚੜ੍ਹ ਕੇ ਬਦਲਾ ਲੈਣਾ। ਠੀਕ ਹੈ, ਹੁਣ ਅਸੀਂ ਅੱਗੇ ਦੇਖਦੇ ਹਾਂ। ਅਗਲਾ ਹੈ ਮੁਹਾਵਰਾ ਈਨ ਮੰਨਣੀ। ਠੀਕ ਹੈ, ਈਨ ਮੰਨਣੀ ਦਾ ਸਹੀ ਅਰਥ ਹੈ। ਠੀਕ ਹੈ, ਇਸ ਦਾ ਸਹੀ ਅਰਥ ਕੀ ਹੈ? ਆਪਸ਼ਨ ਦੇਖ ਲੈਂਦੇ ਹਾਂ। ਜਿਵੇਂ ਪਹਿਲੀ ਹੈ ਮਾਫ ਕਰਨਾ, ਦੂਸਰਾ ਹੈ ਹਾਰ ਮੰਨ ਲੈਣਾ, ਤੀਸਰਾ ਹੈ ਜਿੱਤ ਜਾਣਾ ਤੇ ਚੌਥਾ ਹੈ ਧੋਖਾ ਦੇਣਾ। ਤੇ ਇਸ ਦਾ ਸਹੀ ਉੱਤਰ ਕੀ ਹੋ ਸਕਦਾ ਹੈ?
ਈਨ ਮੰਨਣੀ ਮਤਲਬ ਹਾਰ ਮੰਨ ਲੈਣਾ। ਠੀਕ ਹੈ, ਕੀ ਹੈ ਇਸ ਦਾ ਸਹੀ ਉੱਤਰ? ਹਾਰ ਮੰਨ ਲੈਣਾ। ਅਗਲਾ ਕੁਐਸਚਨ ਦੇਖਦੇ ਹਾਂ। ਇੱਕ ਰੰਗ ਆਉਣਾ ਇੱਕ ਰੰਗ ਜਾਣਾ ਮਤਲਬ, ਇਸ ਦਾ ਕੀ ਮਤਲਬ ਹੈ? ਇੱਕ ਰੰਗ ਆਉਣਾ ਇੱਕ ਰੰਗ ਜਾਣਾ ਮਤਲਬ ਖੁਸ਼ੀ ਨਾਲ ਚਮਕਣਾ। ਇਸ ਦਾ ਸਹੀ ਉੱਤਰ ਕੀ ਹੈ? ਖੁਸ਼ੀ ਨਾਲ ਚਮਕਣਾ। ਦੂਸਰਾ ਅੱਗੇ ਚੱਲਦੇ ਹਾਂ। ਇੱਕ ਇੱਕ ਮਤ ਹੋਣਾ ਦਾ ਕੀ ਅਰਥ ਹੈ? ਇੱਕ ਮਤ ਹੋਣਾ ਦਾ ਕੀ ਅਰਥ ਹੈ? ਇਸ ਦੀ ਆਪਸ਼ਨ ਦੇਖ ਲੈਂਦੇ ਹਾਂ। ਜਿਵੇਂ ਪਹਿਲੀ ਹੈ ਝਗੜਾ ਕਰਨਾ, ਦੂਸਰੀ ਹੈ ਏਕਤਾ ਕਰਨੀ, ਤੀਸਰੀ ਹੈ ਚੁੱਪ ਰਹਿਣਾ ਤੇ ਚੌਥਾ ਹੈ ਮੌਕਾ ਗਵਾ ਦੇਣਾ। ਇੱਕਮਿਕ ਹੋਣ ਦਾ ਅਰਥ ਕੀ ਹੈ? ਏਕਤਾ ਕਰਨੀ, ਮਤਲਬ ਇਕੱਠੇ ਚੱਲਣਾ। ਠੀਕ ਹੈ, ਅਗਲੀ ਅਗਲਾ ਕੁਐਸਚਨ ਦੇਖ ਲੈਂਦੇ ਹਾਂ। ਇੱਕ ਕੰਨ ਤੋਂ ਸੁਣ ਕੇ ਦੂਜੇ ਕੰਨ ਕੱਢ ਦੇਣਾ ਸੂਚਕ ਹੈ। ਇੱਕ ਕੰਨ ਤੋਂ ਸੁਣ ਕੇ ਦੂਜੇ ਕੰਨ ਕੱਢ ਦੇਣਾ ਕਿਸ ਦਾ ਸੂਚਕ ਹੈ? ਆਪਸ਼ਨਸ ਦੇਖ ਲੈਂਦੇ ਹਾਂ। ਧਿਆਨ ਨਾਲ ਸੁਣਨਾ, ਠੀਕ ਹੈ, ਦੂਸਰੀ ਹੈ ਗੱਲ ਨੂੰ ਅਣਡਿੱਠ ਕਰ ਦੇਣਾ, ਤੀਸਰੀ ਹੈ ਫੈਸਲਾ ਬਦਲਣਾ ਤੇ ਚੌਥਾ ਹੈ ਬਹੁਤ ਸੋਚਣਾ। ਠੀਕ ਹੈ, ਇਸ ਦਾ ਸਹੀ ਉੱਤਰ ਕੀ ਹੋ ਸਕਦਾ ਹੈ? ਇਸ ਦਾ ਸਹੀ ਉੱਤਰ ਹੈ ਗੱਲ ਨੂੰ ਅਣਡਿੱਠ ਕਰ ਦੇਣਾ, ਮਤਲਬ ਕਿ ਕਿਸੇ ਦੀ ਗੱਲ ਸੁਣ ਕੇ ਉਸਨੂੰ ਅਣਡਿੱਠ ਅਣਦੇਖਾ ਕਰ ਦੇਣਾ, ਠੀਕ ਹੈ, ਉਸ ਤੇ ਅਮਲ ਨਾ ਕਰਨਾ, ਇਹ ਇਸ ਦਾ ਸਹੀ ਉੱਤਰ ਹੈ। ਅੱਗੇ ਦੇਖ ਲੈਂਦੇ ਹਾਂ ਅਗਲਾ ਕੁਐਸਚਨ, ਅਗਲਾ ਮੁਹਾਵਰਾ ਕੀ ਹੈ? ਇੱਕੋ ਡੰਗੇ ਪਿੰਡ ਮੰਗਣਾ ਮਤਲਬ ਇਸ ਦਾ ਕੀ ਹੈ? ਇੱਕੋ ਡੰਗੇ ਪਿੰਡ ਮੰਗਣਾ ਮੁਹਾਵਰਾ ਦਾ ਕੀ ਅਰਥ ਹੈ? ਇਸ ਦੀ ਆਪਸ਼ਨਸ ਦੇਖ ਲੈਂਦੇ ਹਾਂ ਕਿਹੜੇ ਕਿਹੜੇ ਨੇ। ਪਹਿਲਾ ਹੈ ਕਈ ਵਾਰੀ ਕੋਸ਼ਿਸ਼ ਕਰਨਾ, ਦੂਸਰਾ ਹੈ ਇੱਕੋ ਵਾਰੀ ਕੰਮ ਮੁਕਾਉਣ ਦੀ ਕੋਸ਼ਿਸ਼ ਕਰਨਾ ਤੇ ਤੀਸਰਾ ਹੈ ਹੌਲੀ ਹੌਲੀ ਕੰਮ ਕਰਨਾ ਤੇ ਚੌਥਾ ਹੈ ਕੰਮ ਛੱਡ ਦੇਣਾ। ਠੀਕ ਹੈ, ਤੇ ਇਸ ਦਾ ਸਹੀ ਉੱਤਰ ਕੀ ਹੋ ਸਕਦਾ ਹੈ? ਇਸ ਦਾ ਸਹੀ ਉੱਤਰ ਹੈ ਇੱਕੋ ਵਾਰੀ ਕੰਮ ਮੁਕਾਉਣ ਦੀ ਕੋਸ਼ਿਸ਼ ਕਰਨਾ। ਠੀਕ ਹੈ, ਕਈ ਵਾਰ ਹੁੰਦੇ ਆ ਨਾ, ਕਈ ਲੋਕੀ ਹੁੰਦੇ ਆ ਨਾ ਕਿ ਇੱਕੋ ਵਾਰੀ ਕਹਿੰਦੇ ਕਿ ਆਪਾਂ ਸਾਰਾ ਕੰਮ ਖਤਮ ਕਰ ਦਈਏ, ਪਰ ਉਹ ਕਰ ਤਾਂ ਹੋ ਜਾਂਦਾ, ਸਹੀ ਨਹੀਂ ਨਾ ਹੁੰਦਾ। ਤੇ ਇਸ ਦਾ ਤੋਂ ਇੱਕੋ ਡੰਗੇ ਪਿੰਡ ਮੰਗਣਾ ਦਾ ਮਤਲਬ ਹੈ ਇੱਕੋ ਵਾਰੀ ਕੰਮ ਮੁਕਾਉਣ ਦੀ ਕੋਸ਼ਿਸ਼ ਕਰਨਾ। ਅੱਗੇ ਚੱਲਦੇ ਹਾਂ ਅਗਲੇ ਕੁਐਸਚਨ ਤੇ। ਇਹ ਮੁਹਾਵਰਾ ਹੈ ਇੱਟ ਖੜਿੱਕਾ ਲਾਉਣਾ ਦਾ ਅਰਥ ਹੈ ਕੀ ਹੈ? ਇੱਟ ਖੜੀਕਾ ਲਾਉਣਾ ਦਾ ਅਰਥ ਕੀ ਹੈ? ਪਹਿਲਾ ਹੈ ਇਸ ਦਾ ਆਪਸ਼ਨ ਮਜ਼ਦੂਰੀ ਕਰਨਾ, ਦੂਸਰਾ ਹੈ ਝਗੜਾ ਕਰਨਾ, ਤੀਸਰਾ ਹੈ ਮਾਫ ਕਰਨਾ ਔਰ ਚੌਥਾ ਹੈ ਸਲਾਹ ਦੇਣਾ। ਇਸ ਦਾ ਸਹੀ ਉੱਤਰ ਕੀ ਹੋ ਕੀ ਹੋ ਸਕਦਾ ਹੈ? ਇਸ ਦਾ ਸਹੀ ਉੱਤਰ ਹੈ ਮਜ਼ਦੂਰੀ ਕਰਨਾ। ਠੀਕ ਹੈ, ਅੱਗੇ ਅਗਲੇ ਕੁਐਸਚਨ ਤੇ ਚੱਲਦੇ ਹਾਂ। ਇੱਜ਼ਤ ਨੂੰ ਵੱਟਾ ਲਾਉਣਾ ਮਤਲਬ ਕੀ ਹੈ? ਇੱਜ਼ਤ ਨੂੰ ਵੱਟਾ ਲਾਉਣਾ ਮੁਹਾਵਰੇ ਦਾ ਕੀ ਅਰਥ ਹੈ? ਜਿਵੇਂ ਇਸ ਦੀ ਆਪਸ਼ਨਸ ਦਿੱਤੀਆਂ ਗਈਆਂ ਨੇ, ਜਿਵੇਂ ਪਹਿਲੀ ਹੈ ਬੇਇੱਜ਼ਤੀ ਕਰਵਾ ਦੇਣਾ, ਦੂਸਰਾ ਹੈ ਇੱਜ਼ਤ ਵਧਾਉਣਾ, ਤੀਸਰਾ ਹੈ ਨਵਾਂ ਕੰਮ ਸ਼ੁਰੂ ਕਰਨਾ ਤੇ ਚੌਥਾ ਹੈ ਦੋਸਤ ਬਣਾਉਣਾ। ਠੀਕ ਹੈ, ਇਸ ਦਾ ਸਹੀ ਉੱਤਰ ਕੀ ਹੋ ਸਕਦਾ ਹੈ? ਬੇਇੱਜ਼ਤੀ ਕਰਵਾ ਦੇਣਾ। ਠੀਕ ਹੈ, ਜਿਵੇਂ ਆਪਾਂ ਕਹਿ ਦਿੰਦੇ ਆ ਨਾ ਕਿ ਰਮਨ ਨੇ ਆਪਣੇ ਘਰ ਦੇ ਚੋਰੀ ਦਾ ਬਹੁਤ ਬੜਾ ਇਲਜ਼ਾਮ ਆਪਣੇ ਤੇ ਲੈ ਕੇ ਆਪਣੇ ਘਰਦਿਆਂ ਦੀ ਇੱਜ਼ਤ ਨੂੰ ਵੱਟਾ ਲਗਾ ਦਿੱਤਾ ਹੈ, ਮਤਲਬ ਕਿ ਬਹੁਤ ਜ਼ਿਆਦਾ ਬੇਇੱਜ਼ਤੀ ਕਰਵਾ ਦਿੱਤੀ ਹੈ। ਠੀਕ ਹੈ, ਦੁਨੀਆ ਦੇ ਵਿੱਚ ਲੋਕਾਂ ਦੇ ਸਾਹਮਣੇ। ਠੀਕ ਹੈ, ਅੱਗੇ ਕੁਐਸਚਨ ਤੇ ਚੱਲਦੇ ਹਾਂ। ਇੱਕੋ ਰੱਸੇ ਫਾਹੇ ਦੇਣਾ ਦਾ ਸਹੀ ਅਰਥ ਕੀ ਹੈ? ਠੀਕ ਹੈ, ਇੱਕੋ ਰੱਸੇ ਫਾਹੇ ਦੇਣਾ ਮੁਹਾਵਰੇ ਦਾ ਕੀ ਅਰਥ ਹੈ? ਇਸ ਦੀਆਂ ਆਪਸ਼ਨਸ ਦੇਖ ਲੈਂਦੇ ਹਾਂ। ਜਿਵੇਂ ਕਿਸੇ ਇੱਕ ਨੂੰ ਵਧੀਆ ਮੰਨਣਾ, ਦੂਸਰੀ ਹੈ ਸਭ ਨਾਲ ਇੱਕੋ ਵਰਤਾਵ ਕਰਨਾ, ਤੀਸਰਾ ਹੈ ਬਦਲਾ ਲੈਣਾ ਤੇ ਚੌਥਾ ਹੈ ਹਾਰ ਮੰਨਣਾ। ਇਸ ਦਾ ਸਹੀ ਉੱਤਰ ਕੀ ਹੋ ਸਕਦਾ ਹੈ? ਇਸ ਦਾ ਸਹੀ ਉੱਤਰ ਹੈ ਸਭ ਨਾਲ ਇੱਕੋ ਵਰਤਾਵ ਕਰਨਾ। ਠੀਕ ਹੈ, ਕੀ ਹੈ ਇਸ ਦਾ ਸਹੀ ਉੱਤਰ? ਸਭ ਨਾਲ ਇੱਕੋ ਵਰਤਾਵ ਕਰਨਾ। ਠੀਕ ਹੈ, ਅੱਗੇ ਕੁਐਸਚਨ ਤੇ ਚੱਲਦੇ ਹਾਂ। ਇੱਕ ਤੱਕੜੀ ਦੇ ਚਿੱਟੇ ਵੱਟੇ ਹੋਣਾ ਮੁਹਾਵਰੇ ਦਾ ਕੀ ਅਰਥ ਹੈ? ਠੀਕ ਹੈ, ਦੁਬਾਰਾ ਰਿਪੀਟ ਕਰਦੇ ਹਾਂ। ਇੱਕ ਤੱਕੜੀ ਦੇ ਚਿੱਟੇ ਵੱਟੇ ਹੋਣ ਦਾ ਕੀ ਅਰਥ ਹੈ? ਇਸ ਦੀ ਆਪਸ਼ਨਸ ਦੇਖ ਲੈਂਦੇ ਹਾਂ। ਜਿਵੇਂ ਪਹਿਲੀ ਹੈ ਬਿਲਕੁਲ ਇੱਕੋ ਜਿਹੇ ਹੋਣਾ, ਦੂਸਰੀ ਹੈ ਦੂਰ ਦੂਰ ਹੋ ਜਾਣਾ, ਤੀਸਰੀ ਹੈ ਝਗੜਾ ਕਰਨਾ ਤੇ ਚੌਥੀ ਹੈ ਬਹੁਤ ਤਿੱਖੇ ਹੋਣਾ। ਠੀਕ ਹੈ, ਇਸ ਦਾ ਸਹੀ ਉੱਤਰ ਕੀ ਹੋ ਸਕਦਾ ਹੈ? ਬਿਲਕੁਲ ਇੱਕੋ ਜਿਹੇ ਹੋਣਾ। ਠੀਕ ਹੈ, ਕੀ ਹੈ ਇਸ ਦਾ ਸਹੀ ਉੱਤਰ? ਬਿਲਕੁਲ ਇੱਕੋ ਜਿਹੇ ਹੋਣਾ। ਅੱਗੇ ਕੁਐਸਚਨ ਤੇ ਚੱਲਦੇ ਹਾਂ।
ਇੱਟ ਚੁੱਕਦੇ ਨੂੰ ਪੱਥਰ ਚੁੱਕਣਾ ਮੁਹਾਵਰੇ ਦਾ ਕੀ ਅਰਥ ਹੈ? ਰਿਪੀਟ ਕਰਦੇ ਹਾਂ, ਇੱਟ ਚੁੱਕਦੇ ਨੂੰ ਪੱਥਰ ਚੁੱਕਣਾ ਮੁਹਾਵਰੇ ਦਾ ਕੀ ਅਰਥ ਹੈ? ਇਸ ਦੀ ਆਪਸ਼ਨਸ ਦੇਖ ਲੈਂਦੇ ਹਾਂ। ਨੰਬਰ ਇੱਕ ਤੇ ਹੈ ਹੌਲੀ ਸਜ਼ਾ ਦੇਣਾ, ਦੂਸਰੀ ਹੈ ਵੱਧ ਚੜ੍ਹ ਕੇ ਬਦਲਾ ਲੈਣਾ, ਤੀਸਰਾ ਹੈ ਧੋਖਾ ਦੇਣਾ ਤੇ ਚੌਥੀ ਆਪਸ਼ਨ ਹੈ ਮਾਫ ਕਰਨਾ। ਤੇ ਇਸ ਦਾ ਸਹੀ ਉੱਤਰ ਕੀ ਹੋ ਸਕਦਾ ਹੈ? ਵੱਧ ਚੜ੍ਹ ਕੇ ਬਦਲਾ ਲੈਣਾ। ਠੀਕ ਹੈ, ਕੀ ਹੈ ਇਸ ਦਾ ਸਹੀ ਉੱਤਰ? ਵੱਧ ਚੜ੍ਹ ਕੇ ਬਦਲਾ ਲੈਣਾ। ਅੱਗੇ ਕੁਐਸਚਨ ਤੇ ਚੱਲਦੇ ਹਾਂ। ਇੱਕ ਦੀਆਂ ਚਾਰ ਸੁਣਾਣਾ ਮਤਲਬ ਕੀ ਹੈ ਇਸ ਮੁਹਾਵਰੇ ਦਾ? ਇੱਕ ਦੀਆਂ ਚਾਰ ਸੁਣਾਣਾ। ਠੀਕ ਹੈ, ਪਹਿਲੇ ਆਪਾਂ ਇਸ ਦੀਆਂ ਆਪਸ਼ਨਸ ਦੇਖਦੇ ਹਾਂ। ਜਿਵੇਂ ਪਹਿਲੀ ਆਪਸ਼ਨ ਦਿੱਤੀ ਹੋਈ ਹੈ ਚੁੱਪ ਰਹਿਣਾ, ਦੂਸਰੀ ਹੈ ਬਹੁਤ ਬੋਲ ਜਾਣਾ, ਤੀਸਰੀ ਹੈ ਇੱਕੋ ਵਰਗੀ ਗੱਲ ਕਰਨਾ ਤੇ ਚੌਥਾ ਹੈ ਹਾਰ ਮੰਨ ਲੈਣਾ। ਠੀਕ ਹੈ, ਇਸ ਦੇ ਕੀ ਕੀ ਇਸ ਦੇ ਕੀ ਸਹੀ ਉੱਤਰ ਹੋ ਸਕਦਾ ਹੈ? ਇੱਕੋ ਵਰਗੀ ਗੱਲ ਕਰਨਾ, ਬਹੁਤ ਬੋਲ ਜਾਣਾ, ਚੁੱਪ ਰਹਿਣਾ, ਹਾਰ ਮੰਨ ਲੈਣਾ। ਕੀ ਹੈ ਇਸ ਦਾ ਸਹੀ ਉੱਤਰ? ਬਹੁਤ ਬੋਲ ਜਾਣਾ ਇਸ ਦਾ ਸਹੀ ਉੱਤਰ ਹੈ। ਠੀਕ ਹੈ, ਅੱਗੇ ਕੁਐਸਚਨ ਤੇ ਚੱਲਦੇ ਹਾਂ। ਇੱਕ ਇੱਕ ਤੇ ਦੋ ਗਿਆਰਾਂ ਦਾ ਸਹੀ ਅਰਥ ਕੀ ਹੈ? ਠੀਕ ਹੈ, ਇੱਕ ਇੱਕ ਤੇ ਦੋ ਗਿਆਰਾਂ ਦਾ ਸਹੀ ਅਰਥ ਕੀ ਹੈ? ਜਿਵੇਂ ਆਪਸ਼ਨਸ ਦਿੱਤੀ ਹੈ, ਪਹਿਲੀ ਛੋਟੀ ਵੰਡ, ਦੂਸਰੀ ਹੈ ਏਕਤਾ ਦੀ ਤਾਕਤ, ਤੀਸਰੀ ਹੈ ਵੱਡਾ ਨੁਕਸਾਨ ਤੇ ਚੌਥੀ ਹੈ ਬਹੁਤ ਕਮਜ਼ੋਰ ਟੋਲਾ। ਠੀਕ ਹੈ, ਇਸ ਦਾ ਸਹੀ ਉੱਤਰ ਕੀ ਹੋ ਸਕਦਾ ਹੈ? ਇਸ ਦਾ ਸਹੀ ਉੱਤਰ ਹੈ ਏਕਤਾ ਦੀ ਤਾਕਤ। ਠੀਕ ਹੈ, ਇਸ ਦਾ ਸਹੀ ਉੱਤਰ ਕੀ ਹੈ? ਏਕਤਾ ਦੀ ਤਾਕਤ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਤੁਹਾਡਾ C D P O ਦਾ ਪੇਪਰ ਜਿਹੜਾ ਕਿ ਚਾਰ ਜਨਵਰੀ ਦੋ ਹਜ਼ਾਰ ਛੱਬੀ ਨੂੰ ਹੋਣ ਜਾ ਰਿਹਾ ਹੈ, ਉਸ ਦੇ ਸੰਬੰਧ ਵਿੱਚ ਸਾਡੀਆਂ Goyala Classes ਵੱਲੋਂ ਸਾਰੇ ਵਿਸ਼ਿਆਂ ਤੇ ਬਹੁਤ ਹੀ ਮਾਹਿਰ ਟੀਚਰਾਂ ਵੱਲੋਂ ਤਿਆਰੀ ਬੜੀ ਵਧੀਆ ਤਰੀਕੇ ਨਾਲ ਕਰਵਾਈ ਜਾ ਰਹੀ ਹੈ ਕਿ ਇਸ ਦੇ ਸੰਬੰਧ ਵਿੱਚ ਜਿਹੜੀਆਂ ਕਿ ਬਾਈ ਨਵੰਬਰ ਤੋਂ ਆਨਲਾਈਨ ਤੇ ਆਫਲਾਈਨ ਕਲਾਸਾਂ ਸ਼ੁਰੂ ਹੋ ਰਹੀਆਂ ਹਨ। ਇਸ ਦੇ ਨਾਲ ਤੁਸੀਂ ਟੈਸਟ ਸੀਰੀਜ਼, ਜਿਨ੍ਹਾਂ ਦੀ ਕੀਮਤ ਸਿਰਫ ਔਰ ਸਿਰਫ ਨੌ ਸੌ ਨੜਿਨਵੇਂ ਰੁਪਏ ਹੈ, ਅਤੇ ਕ੍ਰੈਸ਼ ਕੋਰਸ ਜਿਸ ਦੀ ਕੀਮਤ ਸਿਰਫ ਔਰ ਸਿਰਫ ਚਾਰ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਹੈ, ਜ਼ਰੂਰ ਜੁਆਇਨ ਕਰੋ ਤੇ ਇਸ ਦੇ ਨਾਲ ਤੁਸੀਂ ਟੈਸਟ ਸੀਰੀਜ਼।